ਹਾਂਜੀ, thank you sir ਬਹੁਤ ਬਹੁਤ ਸਰ ਤੁਹਾਡੇ ਤੋਂ ਟ੍ਰੇਨਿੰਗ ਲਈ, ਬਸ ਸਰ ਬਹੁਤ ਗੁੱਡ ਲਿਆ ਕੰਮ।
ਨਹੀਂ ਨਹੀਂ, ਬਹੁਤ ਖੁਸ਼ੀ ਹੋਈ ਜੀ ਮੈਨੂੰ ਤੁਹਾਡੀ।
ਹਾਂਜੀ ਹਾਂਜੀ sir, thank you sir so much.
Okay ਜੀ, ਓਕੇ।
ਹੁਣ ਇਹ ਜੋ ਤੁਸੀਂ ਆਡੀਓ ਸੁਣੀ ਆ ਨਾ, ਇਹ ਇੱਕ ਸਾਡੇ ਬੱਚੇ ਦੀ ਹੈ ਜਿਹਨੇ ਪੰਜਾਬ ਪੁਲਿਸ ਦਾ ਬੈਚ ਲਿਆ ਸੀ ਆਨਲਾਈਨ, ਤੇ ਆਨਸਰ ਕੀ ਆਉਣ ਤੋਂ ਬਾਅਦ ਇਸ ਤਰ੍ਹਾਂ ਦੀਆਂ ਕਾਫੀ ਕਾਲਸ ਤੇ ਕਾਫੀ ਮੈਸੇਜ ਹੈ ਜਿਹੜੇ ਉਹ ਮੈਨੂੰ ਆ ਰਹੇ ਨੇ, ਜਿਹਦੇ ਵਿੱਚ ਬੱਚੇ ਬਾਰ-ਬਾਰ thank you ਕਰ ਰਹੇ ਨੇ। ਹੁਣ ਹੋਇਆ ਕੀ ਸੀ ਕਿ ਪੰਜਾਬ ਪੁਲਿਸ ਦਾ ਸਾਡਾ ਜੋ ਆਨਲਾਈਨ ਬੈਚ ਹੈ, ਨਾਨ ਪ੍ਰੋਫਿਟ ਰਨ ਕੀਤਾ ਸੀ। ਪੰਜਾਬ ਪੁਲਿਸ ਬਿਲਕੁਲ ਨਾਨ ਪ੍ਰੋਫਿਟ ਰਨ ਕੀਤਾ ਸੀ, ਸਿਰਫ 1000 ਰੁਪਏ ਦਾ ਬੈਚ ਚੱਲਿਆ ਸੀ, ਜਿਹਦੇ ਵਿੱਚ ਬਹੁਤ ਬੱਚੇ ਇਨਰੋਲ ਹੋਏ ਤੇ ਬਹੁਤੇ ਬੱਚਿਆਂ ਨੂੰ ਫਾਇਦਾ ਹੋਇਆ, ਕਿਉਂਕਿ ਮੈਨੂੰ ਹੁਣ ਮੈਸੇਜ ਤੇ ਕਾਲਸ ਆ ਰਹੀਆਂ ਨੇ। ਜੋ ਵੀ ਇਦਾਂ ਦੇ ਐਗਜ਼ਾਮਸ ਹੁੰਦੇ ਨੇ ਜਿਹੜੇ ਪਪੂਲਰ ਹੁੰਦੇ ਨੇ, ਜਿਨ੍ਹਾਂ ਨੂੰ ਜ਼ਿਆਦਾਤਰ ਲੋਕ ਭਰਦੇ ਨੇ, ਉਹਨਾਂ ਤੇ ਇੰਸਟੀਟਿਊਟ ਕੀ ਕਰਦੇ ਆ, ਉਹਨਾਂ ਦੀ ਫੀਸ ਵਧਾ ਦਿੰਦੇ ਨੇ, ਕਿਉਂਕਿ ਲੋਕਾਂ ਨੇ ਤਾਂ ਕਰਨੀ ਕਰਨੀ ਹੈ ਤੇ ਇੰਸਟੀਟਿਊਟਸ ਜ਼ਿਆਦਾ ਕਮਾਉਣ ਦੇ ਲਈ ਉਹਨਾਂ ਦੀ ਫੀਸ ਵੀ ਪਿਕ ਕਰ ਦਿੰਦੇ ਨੇਗੇ। ਬਟ ਮੈਂ ਇਸ ਤਰ੍ਹਾਂ ਨਾਲ ਇਹ ਚੀਜ਼ ਨਹੀਂ ਰਨ ਕੀਤੀ, ਕਿਉਂਕਿ ਮੈਨੂੰ ਖੁਸ਼ੀ ਇਸ ਢੰਗ ਨਾਲ ਮਿਲਦੀ ਹੈ ਜਦੋਂ ਆਪਾਂ ਨੂੰ ਬੱਚੇ ਇਹ ਰਿਸਪੌਂਸ ਦਿੰਦੇ ਨੇ ਕਿ ਬਹੁਤ ਬਹੁਤ ਧੰਨਵਾਦ ਜੀ, ਸਾਡਾ ਰੁਜ਼ਗਾਰ ਦਾ ਇੱਕ ਮੌਕਾ ਬਣ ਗਿਆ, ਕਿਉਂਕਿ ਤੁਸੀਂ ਸਾਨੂੰ ਨੌਕਰੀ ਦੇ ਲਈ ਤਿਆਰੀ ਕਰਵਾਈ ਹੈਗੀ। ਤਾਂ ਹੁਣ ਮੈਂ ਤੁਹਾਨੂੰ ਇਹ ਚੀਜ਼ ਕਹਿ ਰਿਹਾ ਕਿ ਅਗਰ ਪਟਵਾਰੀ ਵੀ ਅਨਾਉਂਸ ਹੁੰਦਾ ਤਾਂ ਮੈਂ ਤੁਹਾਨੂੰ ਔਨ ਕੈਮਰਾ ਇਹ ਕਹਿ ਰਿਹਾ, ਤੁਹਾਨੂੰ ਕਿਸੇ ਨੂੰ ਵੀ ਯਾਰ 12 12, 14 14 ਹਜ਼ਾਰ, 15 15 ਹਜ਼ਾਰ ਹੈ ਜਿਹੜਾ ਉਹ ਆਨਲਾਈਨ ਦੀ ਭਰਨ ਦੀ ਜ਼ਰੂਰਤ ਨਹੀਂ ਹੈ। ਮੈਂ ਤੁਹਾਨੂੰ ਪਟਵਾਰੀ ਦਾ ਕੋਰਸ ਵੀ ਬਿਲਕੁਲ ਨਾਨ ਪ੍ਰੋਫਿਟ ਬੇਸਿਸ 'ਤੇ ਕਰਵਾਊਂਗਾ। ਹਾਂ, ਕੁਝ ਕੁ ਅਮਾਊਂਟ ਸਾਨੂੰ ਰੱਖਣਾ ਪੈਂਦਾ ਤਾਂ ਕਿ ਸਾਡਾ ਖਰਚਾ ਨਿਕਲਦਾ ਜਾਵੇ, ਉਹ ਪੋਸੀਬਲ ਨਹੀਂ ਹੈਗਾ ਸਭ ਕੁਝ ਫ੍ਰੀ ਦੇਣਾ। ਬਟ ਜੇ ਪਟਵਾਰੀ ਅਨਾਉਂਸ ਹੋ ਗਿਆ, ਬਿਲਕੁਲ ਤੁਹਾਨੂੰ ਨਾਨ ਪ੍ਰੋਫਿਟ ਹੈ ਯਾਰ, ਪੰਜਾਬ ਪੁਲਿਸ ਦੇ ਵਾਂਗੂ ਮੈਂ ਤਿਆਰੀ ਕਰਵਾਊਂ। ਬਟ ਤੁਸੀਂ ਆਪਣਾ ਇੱਕ ਮਾਈਂਡ ਸੈਟ ਬਣਾ ਕੇ ਚੱਲਣਾ ਕਿ ਆਪਾਂ ਨੌਕਰੀ ਪ੍ਰਾਪਤ ਕਰਨੀ ਹੀ ਕਰਨੀ ਹੈ।